ਸੋ ਹੁਣ ਮੈਂ ਸਰਦਾਰ ਜਸਵੀਰ ਸਿੰਘ ਜੱਸੀ ਜੀ ਤੇ ਆਇਓ, ਬਹੁਤ ਬਹੁਤ ਧੰਨਵਾਦ ਹੈ ਜੀ ਸਾਰਿਆਂ ਦਾ। ਨਾਲ ਹੀ ਮੈਂ ਜਿਹੜੀਆਂ ਸੰਗਤਾਂ, ਜਿਹੜੀਆਂ ਸਿੰਘ ਸਭਾਵਾਂ ਆਈਆਂ ਹਨ, ਬਲਸਵਾ ਤੋਂ, ਗੁਰੂ ਨਾਨਕ ਦੇਵ ਕਲੋਨੀ ਤੋਂ ਸਰਦਾਰ ਨਰਿੰਦਰ ਸਿੰਘ ਮਾਨ ਜੀ, ਸਰਦਾਰ ਰਜਿੰਦਰ ਸਿੰਘ, ਬੀਜੇ ਸੰਗਤਾਂ ਨਾਲ ਰੱਖਦੇ ਹਨ, ਉਹ ਵੀ ਇਸ ਸਥਾਨ ਤੇ ਪਹੁੰਚ ਚੁੱਕੇ ਹਨ। ਅਸੀਂ ਖੱਤਰੀ ਜੀ ਨੂੰ ਜੀ ਆਇਆਂ ਕਹਿੰਦੇ ਹਾਂ, ਜੀ ਆਇਆਂ ਕਹਿੰਦੇ ਹਾਂ। ਸੱਚੇ ਪਾਤਸ਼ਾਹ ਮਿਹਰ ਕਰਨ, ਇਹ ਇਸੇ ਤਰ੍ਹਾਂ ਮਾਨਵਤਾ ਦੀ, ਸਮਾਜ ਦੀ ਸੇਵਾ ਵਿੱਚ ਲੱਗੇ ਰਹਿਣ। ਔਰ ਜਿਹੜੀਆਂ ਸੰਗਤਾਂ ਗੁਰੂ ਪਿਤਾ ਮਹਾਰਾਜ ਜੀ ਨੂੰ ਨਤਮਸਤਕ ਹੋਣ ਵਾਸਤੇ ਆਈਆਂ ਹਨ, ਮੇਰੀ ਆਪ ਦੀ ਕਲੋਨੀ ਗੁਰੂ ਨਾਨਕ ਦੇਵ ਕਲੋਨੀ ਨਾਨਕਸਰ ਤੋਂ ਸਰਦਾਰ ਜਗਜੀਤ ਸਿੰਘ ਜੱਜੀ, ਉਹ ਵੀ ਪਹੁੰਚੇ ਹੋਏ ਹਨ। ਚੜ੍ਹਦੀ ਕਲਾ ਸੇਵਕ ਜੱਥਾ ਅਤੇ ਸਮੂਹ ਯੂਥ ਮੈਂਬਰ, ਉਹ ਵੀ ਪਹੁੰਚੇ ਹੋਏ ਹਨ। ਪ੍ਰੀਤਮ ਕੌਰ ਜੀ, ਇਸਤਰੀ ਸਤਸੰਗ ਸਭਾ ਜੱਥਾ ਤੇ ਦੇ ਪ੍ਰਧਾਨ ਕੱਕਾ ਧੀਰਪੁਰ, ਉਹ ਵੀ ਆਏ ਹੋਏ ਹਨ। ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਪ੍ਰਕਾਸ਼ ਕੁਟੀਰ ਸਾਹਿਬ ਸਿੰਘ ਜੀ, ਉਹ ਵੀ ਇੱਥੇ ਸੰਗਤਾਂ ਦੇ ਦਰਸ਼ਨ ਕਰ ਰਹੇ ਹਨ। ਸਰਦਾਰ ਸੁੱਚਾ ਸਿੰਘ ਬਰਾੜੀ ਤੋਂ, ਉਹ ਵੀ ਬਹੁਤ ਪਿਆਰ ਬਖਸ਼ਿਸ਼ ਕਰਦੇ ਹਨ, ਉਹ ਵੀ ਇਸ ਸਥਾਨ ਤੇ ਆਏ ਹੋਏ ਹਨ। ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਬੰਗਾਲੀ ਕਲੋਨੀ, ਸਰਦਾਰ ਜਸਵੰਤ ਸਿੰਘ ਜੀ, ਭੁਪਿੰਦਰ ਸਿੰਘ ਜੀ, ਇਸਤਰੀ ਸਤਸੰਗ ਸਭਾ ਜੱਥਾ, ਸਮੂਹ ਗੁਰੂ ਪਿਆਰੀ ਸਾਧ ਸੰਗਤ ਇੱਥੇ ਆਈ ਹੋਈ ਹੈ। ਬਹੁਤ ਬਹੁਤ ਪਰਮਾਨੰਦ ਗੁਰੂ ਘਰ ਬਾਬਾ ਬੰਦਾ ਸਿੰਘ ਬਹਾਦਰ ਤੋਂ ਸਰਦਾਰ ਤਿਲਕ ਸਿੰਘ ਤਿਲਕ ਰਾਜ ਜੀ ਖੁਰਾਨਾ, ਉਹ ਵੀ ਪਹੁੰਚੇ ਹੋਏ ਹਨ, ਬਹੁਤ ਪਿਆਰ ਕਰਦੇ ਹਨ। ਆਪ ਸਮੂਹ ਜਿਤਨੇ ਵੀ ਗੁਰੂ ਪਿਆਰੇ ਆਏ ਹੋ, ਬਹੁਤ ਬਹੁਤ ਸ਼ੁਕਰਾਨਾ, ਧੰਨਵਾਦ। ਹੁਣ ਨਗਰ ਕੀਰਤਨ ਕੁਝ ਸਮੇਂ ਦੇ ਅੰਦਰ ਇਸ ਸਥਾਨ ਤੇ ਪਹੁੰਚਣ ਵਾਲਾ ਹੈ। ਸ੍ਰੀ ਗੁਰੂ ਤੇਗ ਬਹਾਦਰ Institute of Management and I T Nanak Piau, Bibi Navneet Kaur director, ਉਹ ਵੀ ਪਹੁੰਚੇ ਹੋਏ ਹਨ। ਸਰਦਾਰ ਵਰਿੰਦਰ ਸਿੰਘ ਜੀ ਸਟਾਫ ਮੈਂਬਰ, ਸਮੂਹ ਟੀਚਰਾਂ ਅਤੇ ਬੱਚੇ ਇਸ ਸਥਾਨ ਦੀ ਸ਼ੋਭਾ ਵਧਾ ਰਹੇ। ਹੁਣ ਮੈਂ ਬੇਨਤੀ ਕਰਾਂਗਾ ਖੱਤਰੀ ਜੀ ਨੂੰ ਜੋ ਗੁਰੂ ਘਰ ਵੱਲੋਂ ਸਰੋਪਾ। ਬੋਲੇ ਸੋ ਨਿਹਾਲ। ਤੇ ਮੈਂ ਚਾਹਾਂਗਾ ਦੋ ਸ਼ਬਦ। ਗੁਰੂ ਪਿਆਰੀ ਸਾਧ ਸੰਗਤ ਆਈ ਹੈ, ਜਗਜੀਤ ਕੌਰ ਜੀ, ਸਮੂਹ ਇਸਤਰੀ ਸਤਸੰਗ ਸਭਾ ਜੱਥਾ, ਬਹੁਤ ਬਹੁਤ ਸ਼ੁਕਰਾਨਾ ਹੈ ਜੀ। ਸਮੂਹ ਸਟਾਫ ਮਜਰੂ ਟਿੱਲਾ, ਜਿਤਨੇ ਵੀ ਗੁਰੂ ਪਿਆਰੇ ਉੱਥੇ ਰਹਿੰਦੇ ਹਨ, ਸਰਦਾਰ ਸੁਖਰਾਜ ਸਿੰਘ, ਗੁਰਨਾਮ ਸਿੰਘ, ਬਲਬੀਰ ਸਿੰਘ, ਸਮੂਹ ਗੁਰੂ ਕੀਆਂ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਹਨ। ਬਾਬਾ ਦੀਪ ਸਿੰਘ ਜੀ, ਰਣਜੀਤ ਅਖਾੜਾ ਢੱਕਾ ਧੀਰਪੁਰ, ਸਰਦਾਰ ਅਰਜਨ ਸਿੰਘ, ਜਸਵਿੰਦਰ ਸਿੰਘ ਜੀ ਜਸ ਅਤੇ ਸਮੂਹ ਮੈਂਬਰ ਸਾਹਿਬਾਨ ਇੱਥੇ ਪਹੁੰਚੇ ਹੋਏ ਹਨ ਔਰ ਮਹਾਰਾਜ ਜੀ ਨੂੰ ਨਤਮਸਤਕ ਹੋਣ ਵਾਸਤੇ ਇੱਥੇ ਜਿਤਨੇ ਵੀ ਆਪ ਗੁਰੂ ਪਿਆਰੇ ਆਏ ਹੋ, ਬਹੁਤ ਬਹੁਤ ਸ਼ੁਕਰਾਨਾ।
ਭਾਈ ਪਰਮਾਨੰਦ ਕਲੋਨੀ, ਇਹਨਾਂ ਦੇ ਪ੍ਰਧਾਨ ਸਰਦਾਰ ਓਮਕਾਰ ਸਿੰਘ ਜੀ, ਉਹ ਵੀ ਪਹੁੰਚੇ ਹੋਏ ਹਨ। ਔਰ ਦਾਤਾ ਦਰਬਾਰ ਪਰਮਾਨੰਦ ਕਲੋਨੀ ਤੋਂ ਵਿਸ਼ਵਜੀਤ ਸਿੰਘ ਵਿਸ਼ੂ ਜੀ, ਉਹ ਵੀ ਆਪਣਾ ਜਥਾ ਲੈ ਕੇ ਪਹੁੰਚੇ ਹੋਏ ਹਨ। ਇਸਤਰੀ ਸਤਸੰਗ ਸਭਾ ਜਥਾ, ਉਹ ਵੀ ਇੱਥੇ ਆਇਆ ਹੋਇਆ ਹੈ। ਸ਼ਾਸਤਰੀ ਨਗਰ, ਕੇਸ਼ਵ ਨਗਰ, ਰਿਤਿੰਦਰ ਸਿੰਘ ਜੀ ਪ੍ਰਧਾਨ, ਗੁਰੂ ਪਿਆਰ ਸਿੰਘ, ਇਸਤਰੀ ਸਤਸੰਗ ਸਭਾ ਜਥਾ ਸਮੂਹ ਮੈਂਬਰ, ਉਹ ਵੀ ਪਹੁੰਚੇ ਹੋਏ ਹਨ। ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਕੌਸ਼ਿਕ ਇਨਕਲੇਵ।